ਹਾਂਜੀ, ਸਾਰਿਆਂ ਦਾ ਸਵਾਗਤ ਹੈ। ਹਾਂਜੀ, ਇੱਕ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੀ ਖਬਰ ਬਹੁਤ ਟਰੈਂਡਿੰਗ ਦੇ ਵਿੱਚ ਚੱਲ ਰਹੀ ਹੈ ਤੇ ਖਬਰ ਦੇ ਵਿੱਚ ਦਿਖਾਇਆ ਜਾ ਰਿਹਾ ਵੀ ਉਹ ਕਾਲੀ ਥਾਰ ਦੇ ਵਿੱਚ ਘੁੰਮਦੀ ਸੀ ਤੇ ਇੱਕ ਟ੍ਰੇਨਿੰਗ ਤੇ ਚੱਲ ਰਹੇ ਅਫਸਰ ਨੇ ਉਹਨੂੰ ਸਤਾਰਾਂ ਗ੍ਰਾਮ ਚਿੱਟੇ ਨਾਲ ਗ੍ਰਿਫਤਾਰ ਕੀਤਾ। ਇਹ ਖਬਰ ਇੰਨੀ ਜ਼ਿਆਦਾ ਟਰੈਂਡਿੰਗ ਦੇ ਵਿੱਚ ਚੱਲ ਰਹੀ ਹੈ ਵੀ ਜਿਹੜੇ ਪੰਜਾਬ ਦੇ ਹੋਰ ਮੁੱਦੇ ਸੀ, ਹੋਰ ਖਬਰਾਂ ਸੀ, ਉਹ ਠੰਡੇ ਬਸਤੇ ਦੇ ਵਿੱਚ ਪੈ ਗਈਆਂ। ਤੁਸੀਂ ਇੱਕ ਗੱਲ ਸੋਚ ਕੇ ਦੇਖੋ ਵੀ ਜਿਹੜੀ ਇਹ ਕਾਲੀ ਥਾਰ ਦੇ ਵਿੱਚ ਡਰੱਗ ਸਪਲਾਈ ਕਰਦੀ ਸੀ, ਤਾਂ ਸਪਲਾਈ ਦਾ ਮਤਲਬ ਕੀ ਹੁੰਦਾ ਵੀ ਇੱਕ ਥਾਂ ਤੋਂ ਡਰੱਗ ਚੱਕ ਕੇ ਦੂਜੀ ਥਾਂ ਤੇ ਪਹੁੰਚਾਉਣਾ। ਇਹ ਤਾਂ ਹੋ ਨਹੀਂ ਸਕਦਾ ਵੀ ਇਹ ਪੰਜ ਪੰਜ ਸੌ ਦਾ ਜਾਂ ਹਜ਼ਾਰ ਹਜ਼ਾਰ ਦਾ ਇੱਥੇ ਵੇਚਦੀ ਹੋਣੀ ਹੈ, ਜਾਂ ਫਿਰ ਇਹ ਆਪਦੇ ਘਰੇ ਹੀ ਤਿਆਰ ਕਰਦੀ ਹੋਣੀ ਹੈ ਚਿੱਟਾ। ਇਹ ਕਿਤੋਂ ਤਾਂ ਲੈ ਕੇ ਆਉਂਦੀ ਹੋਊਗੀ ਤੇ ਜਿੱਥੋਂ ਇਹ ਲੈ ਕੇ ਆਉਂਦੀ ਸੀ ਤੇ ਜਿੱਥੇ ਇਹ ਪਹੁੰਚਾਉਂਦੀ ਸੀ, ਉਹ ਖਬਰਾਂ ਦੇ ਵਿੱਚ ਕਿਉਂ ਨਹੀਂ ਦਿਖਾਇਆ ਜਾ ਰਿਹਾ? ਜਿਹੜੇ ਪੱਤਰਕਾਰ ਨੇ ਉਹ ਵੀ ਇਹ ਟ੍ਰੈਂਡਿੰਗ ਖਬਰ ਦਾ ਫਾਇਦਾ ਲੈਣ ਵਾਸਤੇ, ਆਪਣੇ ਚੈਨਲ ਤੇ ਦਿਖਾਉਣ ਵਾਸਤੇ ਇਹਦੀ ਮਹਿੰਗੀ ਕੋਠੀ, ਥਾਰ ਤੇ ਹੋਰ ਮਹਿੰਗੇ ਮਹਿੰਗੇ ਕੱਪੜੇ ਜਿਹੜੇ ਉਹ ਦਿਖਾਏ ਜਾ ਰਹੇ ਨੇ। ਜੇ ਇਹ ਦਿਖਾਇਆ ਜਾ ਰਿਹਾ, ਇਹਦੇ ਨਾਲ ਹੀ ਇਹ ਡਰੱਗ ਸਪਲਾਈ ਹੋ ਗਈ, ਤਾਂ ਇਹ ਜੇ ਪਤਾ ਨਹੀਂ ਕਿੰਨੇ ਕੁ ਕਾਂਸਟੇਬਲ ਹੋਰ ਨੇ, ਸੌ ਦੇ ਵਿੱਚੋਂ ਨੱਬੇ ਪਰਸੈਂਟ ਇਹ ਜਿਹੇ ਕਾਂਸਟੇਬਲ ਨੇ ਜਿਨ੍ਹਾਂ ਦੇ ਕੋਲ ਦੋ ਦੋ ਗੱਡੀਆਂ ਨੇ ਤੇ ਜਿਨ੍ਹਾਂ ਦੇ ਕਰੋੜਾਂ ਕਰੋੜਾਂ ਰੁਪਇਆਂ ਦੇ ਘਰ ਨੇ। ਇਹਦਾ ਮਤਲਬ ਫਿਰ ਉਹ ਵੀ ਚਿੱਟਾ ਵੇਚਦੇ ਆ। ਇਹ ਫੜੀ ਗਈ ਤਾਂ ਇਹ ਚੋਰ ਹੈ, ਉਹ ਫੜੇ ਨਹੀਂ ਗਏ ਉਹ ਸਾਧ ਨੇ। ਤਾਂ ਇਹ ਸਾਰਾ ਕੁਝ ਜਿਹੜਾ ਚੱਲ ਰਿਹਾ ਡਰਾਮਾ, ਇਹ ਲੋਕਾਂ ਨੂੰ, ਆਪਾਂ ਨੂੰ ਗੁੰਮਰਾਹ ਕਰਨ ਵਾਸਤੇ ਚੱਲ ਰਿਹਾ ਹੈ। ਇਹ ਪੂਰਾ ਪਲਾਨ ਦੇ ਹਿਸਾਬ ਨਾਲ ਚੱਲ ਰਿਹਾ ਹੈ। ਇਹ ਗੱਲ ਮੈਂ ਕਿਉਂ ਕਹਿ ਰਿਹਾ? ਕਿਉਂਕਿ ਜਿਹੜੀ ਆਪਣੀ ਮੌਜੂਦਾ ਸਰਕਾਰ ਹੈ, ਉਹਦਾ ਲੋਕਾਂ ਦੇ ਵਿੱਚ ਜਿਹੜੀ ਲੋਕਾਂ ਦੀ ਸੋਚ ਸੀ, ਲੋਕਾਂ ਦੇ ਜਿਹੜੇ ਵਿਚਾਰ ਹੈ, ਉਹ ਬਹੁਤ ਨੈਗੇਟਿਵ ਚੱਲ ਰਹੇ ਸੀ ਤੇ ਸਰਕਾਰ ਨੂੰ ਕੋਈ ਪੋਜ਼ਿਟਿਵ ਲਹਿਰ ਚਲਾਉਣੀ ਸੀ ਆਪਣੇ ਵਾਸਤੇ, ਇੱਕ ਪੋਜ਼ਿਟਿਵ ਵੇ ਬਣਾਉਣੀ ਸੀ, ਜਿਹਦੇ ਨਾਲ ਲੋਕਾਂ ਨੂੰ ਲੱਗੇ ਵੀ ਹਾਂ, ਜਿਹੜੀ ਸਰਕਾਰ ਹੈ ਮੌਜੂਦਾ, ਉਹਨੇ ਸੱਚੀਓ ਸਖਤਾਈ ਕਰਤੀ ਨਸ਼ੇ ਦੇ ਵਿਰੁੱਧ ਇੰਨੀ ਜ਼ਿਆਦੇ ਵੀ ਹੁਣ ਤਾਂ ਉਹ ਜਿਹੜੇ ਆਪਣੇ ਆਹ ਪੁਲਿਸ ਵਾਲੇ ਨੇ ਉਹਨਾਂ ਨੂੰ ਵੀ ਨਹੀਂ ਬਖਸ਼ ਰਹੇ। ਤਾਂ ਲੋਕਾਂ ਨੂੰ ਇਹ ਲੱਗੇ, ਇਸ ਕਰਕੇ ਇਹ ਕੁੜੀ ਸਾਰਿਆਂ ਨਾਲੋਂ ਵਧੀਆ ਟਾਰਗੇਟ ਸੀ, ਕਿਉਂਕਿ ਇੱਕ ਤਾਂ ਇਹ ਪਹਿਲੀ ਰੀਲਾਂ ਦੇ ਵਿੱਚ ਪੂਰੀ ਮਸ਼ਹੂਰ ਸੀਗੀ ਤੇ ਦੂਸਰਾ ਇਹ ਆਪਣੀ ਡਿਪਾਰਟਮੈਂਟ ਦੇ ਖਿਲਾਫ ਵੀ ਇਹਨੇ ਬਹੁਤ ਰੀਲਾਂ ਰੂਲਾਂ ਬਣਾਈਆਂ ਨੇ ਤੇ ਇੱਕ ਇਹਨੂੰ ਮਹਿੰਗੇ ਮਹਿੰਗੇ ਕੱਪੜੇ ਪਾਉਣ ਦਾ ਸ਼ੌਂਕ ਸੀ ਤੇ ਉਹ ਇਹ ਰੀਲਾਂ ਦੇ ਵਿੱਚ ਦਿਖਾਉਂਦੀ ਸੀ, ਜਿਹਦੇ ਕਰਕੇ ਇਹ ਸਭ ਤੋਂ ਵਧੀਆ ਟਾਰਗੇਟ ਸੀ ਤੇ ਇਹ ਤੋਂ ਵਧੀਆ ਟਾਰਗੇਟ ਕੋਈ ਹੋਰ ਹੋ ਹੀ ਨਹੀਂ ਸਕਦਾ ਸੀ। ਇਹਨਾਂ ਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਹ ਜਿਹੜੀ ਖਬਰ ਹੈ ਪੂਰੀ ਟ੍ਰੈਂਡਿੰਗ ਦੇ ਵਿੱਚ ਚੱਲੂ, ਜਿਹਦੇ ਨਾਲ ਲੋਕਾਂ ਦਾ ਹੋਰ ਮੁੱਦਿਆਂ ਤੋਂ ਨਾਲੇ ਤਾਂ ਧਿਆਨ ਹਟ ਜਾਊਗਾ ਤੇ ਨਾਲੇ ਲੋਕਾਂ ਦੇ ਵਿੱਚ ਇੱਕ ਸਾਡੀ ਪੋਜ਼ਿਟਿਵ ਜਿਹੜੀ ਵੇਵ ਆ ਉਹ ਜਾਊਗੀ, ਪੋਜ਼ਿਟਿਵ ਲਹਿਰ ਹੈ ਜਿਹੜੀ ਉਹ ਬਣ ਜੂਗੀ। ਕਿਉਂਕਿ ਇੱਕ ਆਮ ਨਸ਼ਾ, ਲੋਕਲ ਨਸ਼ਾ ਸਪਲਾਇਰ ਵੀ ਇੱਕ ਦਿਨ ਦਾ ਢਾਈ ਸੌ ਜਾਂ ਤਿੰਨ ਸੌ ਚਿੱਟਾ ਜਿਹੜਾ ਉਹ ਉਹਦੀ ਖਪਤ ਹੈ, ਉਹਨੂੰ ਵੇਚ ਦਿੰਦਾ ਇੱਕ ਦਿਨ ਦੇ ਵਿੱਚ। ਤਾਂ ਇਹਦੇ ਕੋਲੇ ਤੁਸੀਂ ਇਹ ਇੱਕ ਤਾਂ ਲੇਡੀ ਕਾਂਸਟੇਬਲ ਤੇ ਉੱਪਰੋਂ ਇਹਦੇ ਐਡੇ ਵੱਡੇ ਲਿੰਕ, ਕੀ ਇਹਦੇ ਕੋਲੇ ਇਕੱਲਾ ਸਤਾਰਾਂ ਗ੍ਰਾਮ ਚਿੱਟਾ ਹੀ ਮਿਲੂਗਾ?
ਜਾਂ ਤਾਂ ਇਹਦੇ ਕੋਲ ਜਿਹੜੇ ਚਿੱਟੇ ਦੀ ਬਰਾਮਦਗੀ ਆ ਉਹ ਵੱਧ ਹੋਈ ਹੋਣੀ ਆ, ਇੱਥੇ ਪੁਲਿਸ ਵਾਲਿਆਂ ਨੇ ਲਿਆ ਇਹਦੇ ਨਾਲ ਆਪਦੀ ਲਿਹਾਜ਼ ਪੁਗਾਈ, ਬਰਾਮਦਗੀ ਆ ਉਹ ਸਿਰਫ ਸਤਾਰਾਂ ਗ੍ਰਾਮ ਹੀ ਦਿਖਾਈ ਹੈ, ਜਾਂ ਫਿਰ ਇਹ ਸਿਰਫ ਕੁੜੀ ਹੈ ਜਿਹੜੀ ਉਹ ਟਾਰਗੇਟ ਕੀਤੀ ਜਾ ਰਹੀ ਹੈ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ, ਲੋਕਾਂ ਦਾ ਧਿਆਨ ਹੈ ਜਿਹੜਾ ਉਹਨੂੰ ਹਟਾਉਣ ਵਾਸਤੇ। ਇਹ ਤੁਹਾਨੂੰ ਅੱਜ ਮੇਰੀ ਜਿਹੜੀ ਗੱਲ ਹੈ ਇਹ ਬੇਫਜ਼ੂਲ ਲੱਗਦੀ ਹੋਣੀ ਹੈ, ਕਿਉਂਕਿ ਨਿਊਜ਼ ਚੈਨਲਾਂ ਦੇ ਵਿੱਚ ਇੰਨੀਆਂ ਜ਼ਿਆਦਾ ਖਬਰਾਂ ਨੈਗੇਟਿਵ ਦਿਖਾਈਆਂ ਜਾ ਰਹੀਆਂ ਨੇ ਤੇ ਤੁਹਾਡੇ ਦਿਮਾਗ ਦੇ ਵਿੱਚ ਫਿੱਟ ਕੀਤੀਆਂ ਜਾ ਰਹੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹ ਸਾਰਾ ਚਾਨਣ ਹੋ ਜਾਊਗਾ, ਸਾਰਾ ਕਲੀਅਰ ਹੋ ਜਾਊਗਾ ਵੀ ਮੈਂ ਜਿਹੜੀ ਗੱਲ ਕਹਿ ਰਿਹਾ ਸੀ ਉਹ ਬਿਲਕੁਲ ਸਹੀ ਸੀ। ਤੇ ਜਿਹੜੀਆਂ ਸਰਕਾਰਾਂ ਚੱਲਦੀ ਨਸ਼ੇ ਦੇ ਸਿਰ ਤੇ ਹੈ, ਜਿਹੜਾ ਨਸ਼ਾ ਹੀ ਸਰਕਾਰੀ ਹੈ, ਕਿਉਂਕਿ ਨਸ਼ੇ ਦੇ ਪੈਸਿਆਂ ਦੀ ਫੰਡਿੰਗ ਨਾਲ ਹੀ ਤਾਂ ਸਰਕਾਰਾਂ ਬਣਦੀਆਂ ਨੇ, ਤੇ ਉਹ ਨਸ਼ਾ ਤਾਂ ਬੰਦ ਹੋ ਹੀ ਨਹੀਂ ਸਕਦਾ। ਕਿਵੇਂ ਬੰਦ ਹੋ ਜੂ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਓ ਵੀ ਜਿਹੜਾ ਹੈਗਾ ਹੀ ਸਰਕਾਰੀ ਨਸ਼ਾ ਹੈ ਉਹ ਕਿਵੇਂ ਬੰਦ ਹੋ ਸਕਦਾ? ਉਹ ਇੱਕੋ ਹੀ ਤਰੀਕੇ ਨਾਲ ਬੰਦ ਹੋ ਸਕਦਾ, ਜੇ ਜਿੱਥੇ ਵੀ ਕੋਈ ਅਪਰਾਧ ਹੈ, ਜਿੱਥੇ ਵੀ ਕੋਈ ਨਸ਼ਾ ਹੈ, ਉੱਥੇ ਤੁਸੀਂ ਪੁਲਿਸ ਵਾਲਿਆਂ ਨੂੰ ਆਪਦੇ ਹੱਥ ਬੰਨ੍ਹ ਦਿਓ, ਉਹਨਾਂ ਨੂੰ ਕਹਿ ਦਿਓ ਵੀ ਸਾਨੂੰ ਤੁਹਾਡੀ ਕੋਈ ਲੋੜ ਨਹੀਂ, ਕਿਉਂਕਿ ਜਿੱਥੇ ਚੌਂਕੀਆਂ ਨੇ, ਜਿੱਥੇ ਨਸ਼ਾ ਹੈ, ਉੱਥੇ ਹੀ ਪੁਲਿਸ ਹੈ। ਤੇ ਜਿੱਥੇ ਪੁਲਿਸ ਹੈ, ਪਹਿਲਾਂ ਪੁਲਿਸ ਆਉਂਦੀ ਹੈ ਜਾਂ ਨਸ਼ਾ ਆਉਂਦਾ? ਪਹਿਲਾਂ ਪੁਲਿਸ ਆਉਂਦੀ ਹੈ, ਫਿਰ ਅਪਰਾਧ ਆਉਂਦਾ। ਤਾਂ ਤੁਸੀਂ ਪੁਲਿਸ ਨੂੰ ਉੱਥੋਂ ਹਟਾ ਦਿਓ ਤੇ ਅਪਰਾਧ ਆਪਣੇ ਆਪ ਹੀ, ਨਸ਼ਾ ਆਪਣੇ ਆਪ ਹੀ ਹਟ ਜਾਊਗਾ। ਹਾਂਜੀ।